ਇਹ ਘੜੀਆਂ ਨਸੀਬ ਹੁੰਦੀਆਂ ਨੇ। ਹਾਂਜੀ, ਗ੍ਰੰਥੀ ਸਿੰਘ ਸਾਰੇ ਉੱਥੇ ਚਲੇ ਚੱਲੋ ਭਾਈ, ਲੈ ਲਓ ਆਪਣੇ ਸਰੋਪਾਓ, ਪਿਆਰ ਸਤਿਕਾਰ ਦੇ ਨਾਲ ਲੈ ਲਓ। ਬੋਲੇ ਸੋ ਨਿਹਾਲ। ਗੱਜ ਕੇ ਜੈਕਾਰਾ ਛੱਡ ਦਿਆ ਕਰੋ ਬਈ। ਬੋਲੇ ਸੋ ਨਿਹਾਲ। ਹਾਜ਼ਰ ਇੱਥੇ ਆਪਣੇ ਕੋਲੇ ਤਿੰਨ ਹੀ ਸਿੰਘ ਨੇਗੇ ਇਹ, ਤੇ ਦੋ ਸਿੰਘ ਗੈਰ ਹਾਜ਼ਰ ਨੇ, ਉਹ ਹਜੇ ਦੂਸਰੇ ਥਾਂ ਦੇ ਉੱਤੇ ਅਖੰਡ ਪਾਠ ਦਾ ਭੋਗ ਪਾਉਂਦੇ ਹੋਣਗੇ। ਚਲੋ ਉਹਨਾਂ ਦੇ ਸਰੋਪਾਓ ਆਪਾਂ ਇੱਥੇ ਰੱਖ ਲਾਂਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਸੇਵਾ ਕਰ ਦਿਆਂਗੇ। ਸਾਰੀ ਸੰਗਤ ਦਾ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਕਾਲ। ਜੈਕਾਰਾ ਜਿਹੜਾ ਹੁੰਦਾ, ਇਹ ਇੱਕ ਬਹੁਤ ਮਹਾਨ ਚੀਜ਼ ਹੈ। ਜੈਕਾਰੇ ਤਾਂ ਨਾ ਖੈਬਰ ਦੀਆਂ ਪਹਾੜੀਆਂ ਨੂੰ ਕੰਬਣ ਲਾ ਦਿੰਦੇ ਸੀ ਜਦੋਂ ਛੱਡਦੇ ਸੀ ਸਿੰਘ ਭਾਈ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬਹੁਤ ਧੰਨਵਾਦ ਹੈ ਭਾਈ। ਜੈਕਾਰਾ ਗੱਜ ਕੇ ਛੱਡਿਆ ਕਰੋ, ਜਦੋਂ ਫਤਿਹ ਬੁਲਾਉਂਦੇ ਆ ਫਤਿਹ ਗੱਜ ਕੇ ਬੁਲਾਇਆ ਕਰੋ।